ਭਾਰਤ 'ਚ ਦੋ ਕਾਸਟਾਂ ਨੇ ਜਿਨ੍ਹਾਂ ਨੇ ਧਰਮ ਨਹੀਂ ਬਦਲਿਆ ਕਿਸੇ ਦੇ ਡਰੋਂ ਜਾਂ ਲਾਲਚੋਂ, ਮਜਬੀ ਸਿੱਖ ਤੇ ਰਵਿਦਾਸੀਏ ਸਿੱਖ, ਜਿਨ੍ਹਾਂ ਨਾਲ ਅਸੀਂ ਵਿਤਕਰਾ ਕਰਦੇ ਹਾਂ, ਜਾਤੀ ਤੌਰ ਤੇ ਵਿਤਕਰਾ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਲਾਗੀ ਦੱਸਦੇ ਹਾਂ। ਆ ਕਈ ਨੇ ਨਾ ਘੜਾਮ ਚੌਧਰੀ ਲਾਗੀਏ ਦੱਸਦੇ ਨੇ। ਇਹ ਉਹ ਕੌਮਾਂ ਨੇ ਜਿਨ੍ਹਾਂ ਨੇ ਦੇਸ਼ ਲਈ, ਧਰਮ ਲਈ ਸਿਰ ਵਾਰ ਤੇ ਸਿਰ ਦੇਤੇ, ਪਰ ਧਰਮ ਨਹੀਂ ਬਦਲਿਆ, ਨਾ ਲਾਲਚ ਤੋਂ ਨਾ ਡਰ ਤੋਂ। ਸੱਚ ਦੋਸਤੋ ਬੋਲਿਆ ਜਾਂਦਾ ਹੈ, ਸੱਚ ਬੋਲਿਆ ਜਾਂਦਾ, ਕਈਆਂ ਨੂੰ ਕੌੜਾ ਲੱਗਦਾ। ਇਹ ਵੀ ਕੌੜਾ ਸੱਚ ਹੈ। ਜੇ ਸਾਡੇ ਦੇਸ਼ ਦੇ ਵਿੱਚ ਅੱਜ ਪਾਕਿਸਤਾਨ 'ਚ ਦੇਖ ਲਓ, ਉੱਥੇ ਤੁਹਾਨੂੰ ਰਾਜਪੂਤ ਵੀ ਮਿਲ ਜਾਣਗੇ, ਜੱਟ ਵੀ ਮਿਲ ਜਾਣਗੇ, ਉੱਥੇ ਤੁਹਾਨੂੰ ਮਿਲਣੇ ਨਹੀਂ ਮਜਬੀ ਸਿੱਖ, ਮਿਲਣੇ ਨਹੀਂ ਰਵਿਦਾਸੀਏ ਸਿੱਖ। ਇਹ ਕਿਉਂ ਨਹੀਂ ਮਿਲਣੇ? ਕਿਉਂਕਿ ਇਹਨਾਂ ਨੇ ਨਾ ਲਾਲਚ ਤੋਂ ਨਾ ਡਰ ਤੋਂ ਇਹਨਾਂ ਨੇ ਧਰਮ ਨਹੀਂ ਬਦਲਿਆ, ਇਹਨਾਂ ਨੇ ਨਾ ਔਰੰਗਜ਼ੇਬ ਤੋਂ ਨਾ ਕਿਸੇ ਤੋਂ ਹੋਰ। ਗੁਰੂ ਜੀ ਦਾ ਵੀ ਹੱਥ, ਗੁਰੂ ਸਾਹਿਬਾਨਾਂ ਦਾ ਵੀ ਇਹਨਾਂ ਨੂੰ ਇਹਨਾਂ ਦੇ ਸਿਰ ਤੇ ਰਿਹਾ। ਪੁੱਤ ਬਣਾ ਕੇ ਗੁਰੂ ਸਾਹਿਬ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਪੁੱਤ ਦਾ ਖਿਤਾਬ ਦੇ ਕੇ ਬੇਟੇ ਦਾ, ਗੁਰੂ ਪਾਤਸ਼ਾਹ ਜੀ ਦੇ ਬੇਟੇ ਹੋਣ ਦਾ ਖਿਤਾਬ ਇਹਨਾਂ ਨੂੰ ਮਿਲਿਆ। ਉੱਥੇ ਤੁਹਾਨੂੰ ਜੱਟ ਵੀ ਮਿਲਣਗੇ, ਰਾਜਪੂਤ ਵੀ ਮਿਲਣਗੇ, ਇਹੀ ਦੋਏ ਤਿੰਨੇ ਜ਼ਿਆਦੇ ਇੱਥੇ ਕਹਿੰਦੇ ਅਸੀਂ ਦਲੇਰ ਹਾਂ। ਪਰ ਆਹ ਗਰੀਬੜੇ, ਕਿਉਂਕਿ ਦੂਜੇ ਇਹ ਤਾਂ ਜਦੋਂ ਰਾਜਪੂਤ ਨੇ ਜਾਂ ਜੱਟ ਨੇ ਤੇ ਉਦੋਂ ਵੀ ਇਹਨਾਂ ਦੀ ਤਾਂ ਸਥਿਤੀ ਇਹਨਾਂ ਨੂੰ ਤਾਂ ਵਧੀਆ ਹੋਵੇਗੀ, ਪਰ ਇਹਨਾਂ ਨੇ ਗਰੀਬੜੇ ਰਹਿੰਦੇ ਹੋਏ, ਦੁੱਖ ਕੱਟਦੇ ਹੋਏ, ਭੁੱਖ ਕੱਟਦੇ ਹੋਏ ਧਰਮ ਨਹੀਂ ਬਦਲਿਆ, ਈਣ ਨਹੀਂ ਮੰਨੀ, ਸ਼ੇਰਾਂ ਦੇ ਜਬਾੜੇ ਪਾੜ ਦਿੱਤੇ, ਸ਼ੇਰਾਂ ਦੇ ਜਬਾੜੇ ਪਾੜ ਦਿੱਤੇ, ਆਪਣਾ ਆਪ ਵਾਰ ਦਿੱਤਾ, ਦੇਸ਼ ਦੇ ਉੱਪਰੋਂ ਵਾਰਤਾ, ਧਰਮ ਦੇ ਉੱਪਰੋਂ ਵਾਰਤਾ, ਪਰ ਇਹਨਾਂ ਨੇ ਧਰਮ ਨਹੀਂ ਬਦਲਿਆ, ਰਵਿਦਾਸੀਏ ਸਿੱਖ ਤੇ ਮਜਬੀ ਸਿੱਖ। ਇਹ ਕੌੜਾ ਸੱਚ ਹੈ। ਕਈਆਂ ਨੂੰ ਮੇਰੀਆਂ ਗੱਲਾਂ ਹੁਣ ਬੁਰੀਆਂ ਲੱਗਣਗੀਆਂ ਵੀ ਤੈਂ ਕਹਿਤਾ ਵੀ ਜੱਟਾਂ ਤੇ ਰਾਜਪੂਤਾਂ ਨੇ ਉੱਥੇ ਜੀ ਧਰਮ ਬਦਲ ਲਿਆ। ਚਾਹੇ ਉਹਨਾਂ ਨੇ ਕਿਵੇਂ ਵੀ ਬਦਲਿਆ, ਬਦਲਿਆ, ਸੱਚ ਹੈ ਇਹ। ਪਾਕਿਸਤਾਨ 'ਚ ਚਾਰ ਕਰੋੜ ਨੇ ਜੱਟ, ਰਾਜਪੂਤ ਬਹੁਤ ਨੇ, ਪਰ ਜੇ ਹੈ ਨਹੀਂ ਤਾਂ ਰਵਿਦਾਸੀਏ ਸਿੰਘ ਤੇ ਮਜਬੀ ਸਿੰਘ। ਇੱਥੇ ਆਪਣੇ ਬਾਲਮੀਕੀ ਵੀ ਕਿਹਾ ਜਾਂਦਾ ਹੈ ਤੇ ਉਹਨਾਂ ਦਾ ਨਹੀਂ ਮੈਨੂੰ ਪਤਾ ਰਵਿਦਾਸੀਆਂ ਨੂੰ ਕੀ ਕਿਹਾ ਜਾਂਦਾ, ਪਰ ਰਵਿਦਾਸੀਏ ਭਾਈਚਾਰੇ 'ਚ ਹੀ ਕਿਹਾ ਜਾਂਦਾ। ਇਹਨਾਂ ਨੇ ਧਰਮ ਨਹੀਂ ਬਦਲਿਆ, ਲੜਾਈਆਂ ਲੜੀਆਂ ਨੇ। ਗੁਰੂ ਸਾਹਿਬ ਜੀ ਨੇ ਐਵੇਂ ਥੋੜ੍ਹੀ ਕਿਤੇ ਖਿਤਾਬ ਦਿੱਤਾ ਬੇਟੇ ਹੋਣ ਦਾ। ਜੇ ਉਹਨਾਂ ਦੀ ਭਗਤੀ ਗੁਰੂ ਸਾਹਿਬ ਪ੍ਰਤੀ ਹੈਗੀ ਸੀ, ਸੱਚੀ ਨਿਸ਼ਠਾ ਸੀ, ਤਾਂ ਗੁਰੂ ਸਾਹਿਬ ਨੇ ਉਹ ਤਾਂ ਖੁਸ਼ ਹੋ ਕੇ ਕਿਹਾ ਨਾ, ਰੰਗਰੇਟੇ ਗੁਰੂ ਕੇ ਬੇਟੇ। ਬਾਬਾ ਜੀਵਨ ਸਿੰਘ ਜੀ ਨੂੰ ਅੱਜ ਸਿਰ ਝੁਕਦਾ ਹੈ। ਅਫਸੋਸ ਇਸ ਗੱਲ ਦਾ ਮੈਨੂੰ ਹੁੰਦਾ ਹੈ ਬਾਬਾ ਜੀਵਨ ਸਿੰਘ ਜੀ ਦਾ, ਜਦੋਂ ਸ਼ਹੀਦੀ ਦਿਹਾੜਾ ਜਾਂ ਜਨਮ ਦਿਹਾੜਾ ਪੰਜਾਬ 'ਚ ਮਨਾਇਆ ਜਾਂਦਾ ਨਾ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਉਹ ਹੁਣ ਜਿਹੜੇ ਉਹਨਾਂ ਨੇ ਗੁਰਦੁਆਰੇ ਜਿਹੜੇ ਬਣੇ ਆ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ, ਉੱਥੇ ਹੀ ਮਨਾਇਆ ਜਾਂਦਾ ਹੈ। ਆ ਸਾਡੇ ਵਾਲੇ ਜਿਹੜੇ ਅਸੀਂ ਕਹਿੰਦੇ ਵੀ ਸਾਡੇ ਪਾਸੇ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਬਾਬਾ ਜੀਵਨ ਸਿੰਘ ਜੀ ਦਾ ਨੜਿਨਵੇਂ ਪਰਸੈਂਟ ਨਹੀਂ ਮਨਾਇਆ ਜਾਂਦਾ ਪੰਜਾਬ 'ਚ। ਇਹ ਵਿਤਕਰਾ ਨਹੀਂ ਤੇ ਹੋਰ ਕੀ ਹੈ? ਅਸੀਂ ਤਾਂ ਸ਼ਹੀਦਾਂ ਨਾਲ ਵੀ ਵਿਤਕਰਾ ਕਰਦੇ ਹਾਂ। ਸਿਵੇ ਤੇ ਅਸੀਂ ਨੇ ਅੱਡੋ ਅੱਡ ਕੀਤੀ ਹੋਏ ਨੇ, ਸ਼ਹੀਦਾਂ 'ਚ ਵੀ ਫਰਕ ਪਾ ਰੱਖਿਆ ਸੀ ਨੇ। ਫਿਰ ਅਸੀਂ ਕਹਿੰਦੇ ਸਾਡੇ ਤੇ ਗੁਰੂ ਸਾਹਿਬ ਦੀ ਕਿਰਪਾ ਨਹੀਂ, ਅਸੀਂ ਜੀ ਕਰਜ਼ਿਆਂ 'ਚ ਡੁੱਬੀ ਜਾਂਦੇ ਹਾਂ, ਅਸੀਂ ਜੀ ਗਰੀਬੀ ਦੇ ਸ਼ਿਕਾਰ ਹੋਈ ਜਾਂਦੇ ਹਾਂ। ਉਹ ਗੁਰੂ ਸਾਹਿਬ ਨੇ ਤੇ ਫਿਰ ਤੁਹਾਡੇ ਤੇ ਹੱਥ ਕਿੱਥੋਂ ਰੱਖਣਾ ਜਦੋਂ ਤੁਸੀਂ ਗੁਰੂ ਸਾਹਿਬ ਦੇ